ਤਾਂ ਕੀ ਹੋ ਗਿਆ? Bajwa ਸਾਹਿਬ ਨੂੰ ਚੌ ਲਾ ਲੈਣ ਦਿਓ ਆਪਦਾ। ਉਹਨਾਂ ਨੇ ਕੰਪਲੇਂਟ ਦਿੱਤੀ ਹੈ, ਭਾਜਪਾ ਨਾਲ ਮਿਲ ਕੇ ਐਫ ਆਈ ਆਰ ਕਰਾਈ ਹੈ ਸਾਡੇ ਤੇ, ਕੋਈ ਪ੍ਰੋਬਲਮ ਨਹੀਂ ਹੈਗੀ।
Arora ਉਹਨੂੰ ਲੱਗ ਗਿਆ ਮਰੋੜਾ। ਇਹਨਾਂ ਨੇ ਇਹਨਾਂ ਨੂੰ ਪਹਿਲੀ ਵਾਰ ਪਤਾ ਲੱਗਾ। ਅਜੇ ਤੇ ਜੇ ਸਰਕਾਰ ਦੇ ਵਿੱਚ ਬੈਠਿਆਂ ਤੇ ਅਸੀਂ ਇਹਨਾਂ ਦੇ ਪਰਚੇ ਦਵਾ ਸਕਦੇ ਹਾਂ, ਤੇ ਜਿੱਦਣ ਅਸੀਂ ਆ ਗਏ ਤੇ ਇਹਦਾ ਬਣੇਗਾ ਕੀ?
Bajwa साहब जो है कितना झूठ बोलने के आदी है, कितना यू टर्न लेने के आदी है, हर बात पे वो यू टर्न लेते हैं। तो बिल्कुल हम कोर्ट में भी लड़ेंगे और जेल जाना पड़ा तो हम तो रेडी हैं, जब मर्जी पुलिस आ जाए हम आ, अपनी अरेस्ट देने के लिए तैयार हैं।
ਸਤਿ ਸ਼੍ਰੀ ਅਕਾਲ ਦੋਸਤੋ, ਵਿਧਾਨ ਸਭਾ ਸੈਸ਼ਨ ਦੇ ਦੂਸਰੇ ਦਿਨ ਇੱਕ ਐਫ ਆਈ ਆਰ ਨੰਬਰ ਸਤੱਤਰ ਦਾ ਜ਼ਿਕਰ ਹੁੰਦਾ ਹੈ। ਐਫ ਆਈ ਆਰ ਨੰਬਰ ਸਤੱਤਰ ਹੈ ਕਿਹੜੀ? ਜਿਹੜੀ ਕਿ ਪ੍ਰਤਾਪ ਸਿੰਘ Bajwa ਦੇ ਵੱਲੋਂ ਇੱਕ ਸ਼ਿਕਾਇਤ ਹੈ ਜਿਹੜੀ ਸੱਤ ਤਰੀਕ ਨੂੰ ਦਿੱਤੀ ਜਾਂਦੀ ਹੈ ਅ, chandigarh police ਨੂੰ, ਜਿਹਦੇ ਵਿੱਚ ਕਿਹਾ ਜਾਂਦਾ ਕਿ ਉਹਨਾਂ ਦੇ ਵੀਡੀਓ ਨੂੰ ਐਡਿਟ ਕਰਕੇ ਚਲਾਇਆ। ਪ੍ਰਤਾਪ Bajwa ਕਾਫੀ ਖੁਸ਼ ਨਜ਼ਰ ਆਏ ਕਿਉਂਕਿ ਉਹਨਾਂ ਦੇ ਵੱਲੋਂ ਵੀ ਇੱਕ ਐਫ ਆਈ ਆਰ ਦਰਜ ਹੋ ਗਈ। ਹਾਲਾਂਕਿ ਉਹਨਾਂ ਤੇ ਪਹਿਲਾਂ ਬੰਬ ਅ, ਵਾਲੇ ਬਿਆਨ ਨੂੰ ਲੈ ਕੇ ਮਾਮਲਾ ਚੱਲ ਰਿਹਾ ਹੈ। ਇਸੇ ਦੇ ਚੱਲਦੇ ਪ੍ਰਤਾਪ Bajwa ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਦਿਖੀਆਂ ਸੀ। ਪ੍ਰਤਾਪ Bajwa ਲਈ ਖੁਸ਼ੀ ਦੇ ਪਲ ਸੀ ਕਿ ਆਖਰ ਉਹਨਾਂ ਦੇ ਵੱਲੋਂ ਵੀ ਜਿਹੜੀ ਆਖਰ ਸ਼ਿਕਾਇਤ ਦਿੱਤੀ ਗਈ ਉਹਦੇ ਉੱਤੇ ਤੁਰੰਤ ਕਾਰਵਾਈ ਹੋ ਗਈ। ਇਹਦੇ ਸਿਆਸੀ ਮਾਇਨੇ ਕੀ ਨੇ? ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਦੋ ਵੱਡੇ ਲੀਡਰਾਂ ਦੇ ਅ, ਉੱਤੇ ਐਫ ਆਈ ਆਰ ਦਰਜ, ਹਰਪਾਲ ਸਿੰਘ Chima ਜਿਹੜੇ ਕਿ ਵਿੱਤ ਮੰਤਰੀ ਨੇ, ਅਮਨ Arora ਜਿਹੜੇ ਕਿ ਅ, ਸੂਬਾ ਪ੍ਰਧਾਨ ਨੇ, ਉਹ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਇੰਨੇ ਖੁਸ਼ ਕਿਉਂ ਨਜ਼ਰ ਆਏ? ਦੋਨੇ ਤਰ੍ਹਾਂ ਦੇ ਆਖਰ ਗੱਲ ਕਰਾਂਗੇ, ਸਿਆਸੀ ਮਾਇਨੇ ਇਹਦੇ ਕੀ ਨਿਕਲਦੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਦੇਖੀਏ ਤਾਂ ਸਿਆਸਤ ਦੇ ਵਿੱਚ ਮਾਮਲੇ ਦਰਜ ਹੋਣ ਜਾਂ ਐਫ ਆਈ ਆਰ ਦਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਵੀ ਲੀਡਰ ਨੂੰ ਵੱਡਾ ਜਾਂ ਛੋਟਾ ਕਰਨ ਨੂੰ ਲੈ ਕੇ। ਉਹ ਇਸ ਕਰਕੇ ਕਿਉਂਕਿ ਜੇ ਤਾਂ ਐਫ ਆਈ ਆਰ ਪੁੱਠੀ ਪੈ ਜੇ ਫਿਰ ਤਾਂ ਲੀਡਰ ਆਖਰ ਆਪਦੇ ਬਚਾਅ ਕੰਨੀ ਭੱਜਦਾ, ਜੇਕਰ ਸਿੱਧੀ ਪੈ ਜੇ ਤਾਂ ਉਹ ਅ, ਅ, ਪਹਿਲਾਂ ਨਾਲੋਂ ਕੱਦ ਵਧਾਉਂਦਾ ਨਜ਼ਰ ਆਉਂਦਾ। ਇਹਦੇ ਵਿੱਚ ਇਹ ਵੀ ਨਹੀਂ ਕਿ ਐਫ ਆਈ ਆਰ ਉਹਦੇ ਉੱਤੇ ਦਰਜ ਹੋਈ ਹੈ ਜਾਂ ਉਹਨੇ ਕਿਸੇ ਤੇ ਕਰਾਈ ਹੈ। ਦੋਨੇ ਅ, ਜੇ ਦੇਖੀਏ ਪਰਸੈਪਟ ਤੋਂ ਇਹ ਐਫ ਆਈ ਆਰ ਦੇ ਜ਼ਿਕਰ ਹੁੰਦੇ ਨੇ। ਗੱਲ ਕਰ ਲਈਏ ਤਾਂ ਸਵੇਰ 'ਚ ਹੁੰਦੀ ਹੈ, ਸਵੇਰ ਹੁੰਦੇ ਹੀ ਪ੍ਰਤਾਪ Bajwa ਆਉਂਦੇ ਨੇ ਬੜੀ ਖੁਸ਼ੀ ਦੇ ਨਾਲ ਤੇ ਐਫ ਆਈ ਆਰ ਦਿਖਾਉਂਦੇ ਨੇ, ਐਫ ਆਈ ਆਰ the copy ਦਿਖਾਉਂਦੇ ਨੇ। ਉਹਨਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਇੱਕ ਉਹਨਾਂ ਦਾ ਬਿਆਨ ਜਿਹੜਾ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਇਹ ਗੱਲ ਕਹਿ ਰਹੀ ਹੈ ਕਿ ਬ- ਪ੍ਰਤਾਪ Bajwa ਅ, ਅ, ਚਾਹੇ ਬੀਜੇਪੀ ਉਹਨਾਂ ਦਾ ਸਾਥ ਦਿੰਦੇ ਹੋਏ ਨਜ਼ਰ ਆਏ ਨੇ, ਯਾਨੀ ਕਿ ਬਿਕਰਮ ਮਜੀਠੀਆ ਦੇ ਹੱਕ 'ਚ ਨਜ਼ਰ ਆਏ। ਪਰ ਪ੍ਰਤਾਪ Bajwa ਕਹਿੰਦੇ ਮੈਂ ਬਿਕਰਮ ਮਜੀਠੀਆ ਦੇ ਹੱਕ 'ਚ ਨਹੀਂ ਆਇਆ, ਬਲਕਿ ਜਿਹੜੀ ਉਹਨਾਂ ਦੇ ਘਰੇ ਰੇਡ ਕੀਤੀ ਗਈ ਤਾਂ ਗਨੀਵ ਕੌਰ ਮਜੀਠੀਆ ਯਾਨੀ ਕਿ ਬਿਕਰਮ ਮਜੀਠੀਆ ਦੇ ਪਤਨੀ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਉੱਥੇ ਜੋ ਮਾਹੌਲ ਦੇਖਿਆ ਉਹਦੇ ਮੈਂ ਖਿਲਾਫ ਹਾਂ। ਇਸੇ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਇੱਕ ਵੀਡੀਓ ਬਾਰੀ-ਬਾਰੀ ਦਿਖਾਇਆ, ਉਸ ਵੀਡੀਓ ਨੂੰ ਲੈ ਕੇ ਇਤਰਾਜ਼ ਹੈ। ਪ੍ਰਤਾਪ Bajwa ਨੇ ਜਿਹੜੀ ਸ਼ਿਕਾਇਤ ਦਿੱਤੀ ਉਹਦੇ ਤੇ ਤੁਰੰਤ ਕਾਰਵਾਈ ਵੀ ਹੁੰਦੀ ਦੇਖੀ ਗਈ ਤੇ ਤੁਰੰਤ ਕਾਰਵਾਈ ਨੂੰ ਲੈ ਕੇ ਵੀ ਸਵਾਲ ਉੱਠੇ। ਇਸ ਐਫ ਆਈ ਆਰ ਦੇ ਵਿੱਚ ਜੇ ਦੇਖੀਏ ਤਾਂ ਅਮਨ Arora ਅ, ਤੇ ਹਰਪਾਲ Chima ਦੋਹਾਂ ਦੇ ਨਾਲ ਮੈਂਨੇ ਗੱਲ ਕਰੀ ਤੇ ਦੋਹਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ। ਹਾਲਾਂਕਿ ਜਾਂਚ ਦਾ ਘੇਰਾ ਹੌਲੀ-ਹੌਲੀ ਅੱਗੇ ਵਧ ਰਿਹਾ ਹੈ, ਪਰ ਉਹਦੇ ਬਾਵਜੂਦ ਦੋਨੇ ਲੀਡਰ ਬੜੇ ਮੁਸਕਰਾਏ, ਬੜੇ ਖੁਸ਼ ਸੀਗੇ ਇਸ ਚੀਜ਼ ਨੂੰ ਲੈ ਕੇ।
ਪ੍ਰਤਾਪ Bajwa ਖੁਸ਼ ਸੀ ਇਸ ਕਰਕੇ ਕਿਉਂਕਿ ਉਹਨਾਂ ਦੇ ਉੱਤੇ ਵੀ ਜਿਹੜੀ ਐਫ ਆਈ ਆਰ ਦਰਜ ਹੈ ਤੇ ਉਹਨਾਂ ਦੇ ਵੱਲੋਂ ਵੀ ਇੱਕ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਹਿਸਾਬ ਬਰਾਬਰ ਹੁੰਦਾ ਦਿਖ ਰਿਹਾ ਹੈ ਤੇ ਕੱਲ੍ਹ ਨੂੰ ਜੇਕਰ ਆਖਰ ਕਿਤੇ ਕੜੀਆਂ ਫਸਦੀਆਂ ਨਜ਼ਰ ਆਈਆਂ ਤਾਂ ਉਹ ਉਹਨਾਂ ਦੇ ਉੱਤੇ ਹੁੰਦੀ ਕਾਰਵਾਈ ਨੂੰ ਵੀ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਕਿ ਤੁਸੀਂ ਇਸ ਕਾਰਵਾਈ ਨੂੰ ਵਾਪਸ ਲਓ, ਕਿਉਂਕਿ ਪ੍ਰਤਾਪ Bajwa ਬੰਬ ਵਾਲੇ ਬਿਆਨ ਨੂੰ ਲੈ ਕੇ ਵੀ ਕਹਿ ਗਏ ਕਿ ਆ ਕਹਿ ਚੁੱਕੇ ਨੇ ਪਹਿਲਾਂ ਵੀ ਕਿ ਉਹਨਾਂ ਦਾ ਨਿੱਜੀ ਤੌਰ ਤੇ ਨਹੀਂ, ਸੂਬੇ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਸੀ। ਹੁਣ ਆਖਰਕਾਰ ਇਹਦੇ 'ਚ ਸਿਆਸੀ ਪੇਚ ਕੀ ਹੈ? ਆਮ ਆਦਮੀ ਪਾਰਟੀ ਇਸ ਕਰਕੇ ਖੁਸ਼ ਹੈ ਕਿ ਆਖਰ ਭਾਵੇਂ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਗਈ ਹੈ, ਲੀਡਰਾਂ ਦੇ ਉੱਤੇ ਅਮੂਮਨ ਐਫ ਆਈ ਆਰ ਦਰਜ ਹੋ ਜਾਂਦੀਆਂ ਨੇ, ਉਹਦੇ ਨਾਲ ਲੀਡਰਾਂ ਦੇ ਕੱਦ ਵੱਧਦੇ ਹੀ ਨੇ, ਬਹੁਤ ਘੱਟ ਮੌਕੇ ਹੁੰਦੇ ਨੇ ਜਦੋਂ ਉਹਨਾਂ ਦੇ ਕੱਦ ਛੋਟੇ ਹੋਣ, ਉਹ ਵੀ ਜੇਕਰ ਕੋਈ ਮਾੜੀ ਐਫ ਆਈ ਆਰ ਹੋਵੇ, ਕੋਈ ਸੰਗੀਨ ਜੁਰਮ ਦੀ ਐਫ ਆਈ ਆਰ ਹੋਵੇ। ਹੁਣ ਜਦੋਂ ਅਮਨ ਅਰੋੜਾ ਨਾਲ ਮੈਂ ਗੱਲ ਕਰੀ, ਅਮਨ ਅਰੋੜਾ ਵੀ ਬੜੇ ਖੁਸ਼ ਨਜ਼ਰ ਆਏ। ਉਹ ਕਹਿੰਦੇ ਦੇਖਿਆ ਆਖਰ ਬਿੱਲੀ ਥੈਲਿਓਂ ਨਿਕਲਿਆ ਹੀ। ਇਹ ਉਹਨਾਂ ਦਾ ਇੱਕ ਡਾਇਲੋਗ ਹੈ ਜਿਹੜੇ ਕਈ ਥਾਵੇਂ ਉਹ ਯੂਜ਼ ਕਰਦੇ ਨੇ। ਉਹਦੇ 'ਚ ਉਹਨਾਂ ਦਾ ਕਹਿਣ ਦਾ ਭਾਵ ਸੀ ਕਿ ਉਹ ਲਗਾਤਾਰ ਕਹਿੰਦੇ ਨੇ ਕਿ ਪ੍ਰਤਾਪ Bajwa ਦੀ ਬੀਜੇਪੀ ਦੇ ਨਾਲ ਨੇੜਤਾ, ਇਸੇ ਕਰਕੇ chandigarh ਦੇ ਵਿੱਚ ਬੀਜੇਪੀ ਉਹਨਾਂ ਦੇ ਖਿਲਾਫ ਜਦੋਂ ਉਹ ਸ਼ਿਕਾਇਤ ਦਿੰਦੇ ਨੇ ਤਾਂ ਤੁਰੰਤ ਕਾਰਵਾਈ ਹੋ ਜਾਂਦੀ ਹੈ। ਇਹੀ ਸਵਾਲ ਫਿਰ ਮੈਨੇ ਪੁੱਛਿਆ ਹਰਪਾਲ ਸਿੰਘ Chima ਨੂੰ ਕਿ ਤੁਸੀਂ ਇੰਨੇ ਮੁਸਕਰਾ ਰਹੇ ਹੋ ਤਾਂ ਕੀ ਲੱਗਦਾ ਕਿ ਤੁਹਾਡੇ ਉੱਤੇ ਤਾਂ ਪਰਚਾ ਦਰਜ ਹੋ ਗਿਆ, ਤੁਸੀਂ ਡਰੇ ਨਹੀਂ ਹੈਗੇ? ਉਹ ਵੀ ਇਸ ਚੀਜ਼ ਤੋਂ ਮੁਸਕਰਾਉਂਦੇ ਨਜ਼ਰ ਆਏ। ਉਹਨਾਂ ਨੇ ਵੀ ਇਹੀ ਗੱਲ ਕਹੀ। ਉਹ ਕਹਿੰਦੇ ਤੁਸੀਂ, ਉਹਨਾਂ ਨੇ ਤਾਂ ਐਗਜ਼ਾਮਪਲ ਦਿੱਤੀ ਕਿ ਆਮ ਤੌਰ ਦੇ ਉੱਤੇ ਜਦੋਂ ਸ਼ਿਕਾਇਤ ਦਿੱਤੀ ਜਾਂਦੀ ਹੈ, ਦੇਖੋ ਇੱਕ ਕਥਨ ਬਣਿਆ ਹੋਇਆ ਕਈ ਜਗ੍ਹਾ ਤੇ, ਖੈਰ ਪੁਲਿਸ ਤੇਜ਼ੀ ਨਾਲ ਕਾਰਵਾਈ ਕਰਦੀ ਵੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। chandigarh police ਬੜੇ ਫੈਕਟਸ ਦੇ ਉੱਤੇ ਚੱਲਦੀ ਹੈ ਕਿਉਂਕਿ ਉਰੇ ਹੈ ਹੀ ਵੀ ਆਈ ਪੀ ਸਿਸਟਮ ਮੈਕਸੀਮਮ ਜਦੋਂ ਪੁਲਿਸ ਦੇ ਕੋਲੇ ਜਾਂਚ ਵਾਸਤੇ ਜਾਂਦਾ ਹੈਗਾ। ਇਹ ਤੋਂ ਪਹਿਲਾਂ ਮਿਨਿਸਟਰ ਸੰਦੀਪ ਵਾਲਾ ਵੀ ਦੇਖਿਆ ਸੀ, ਹਰਿਆਣਾ ਦੇ ਜਿਹੜੇ ਖੇਡ ਮੰਤਰੀ ਸੀਗੇ ਤੇ ਚੰਗੇ ਵੱਡੇ ਪਲੇਅਰ ਨੇਗੇ। ਹਰਪਾਲ Chima ਇਹ ਗੱਲ ਕਹਿੰਦੇ ਨਜ਼ਰ ਆਏ, ਕਹਿੰਦੇ ਜਦੋਂ ਇੰਨੀ ਜਲਦੀ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਤੇ ਤੁਰੰਤ ਐਫ ਆਈ ਆਰ ਵੀ ਹੋ ਗਈ ਤੇ ਅੱਗੇ ਜਾਂਚ ਵੀ ਸ਼ੁਰੂ ਹੋ ਚੁੱਕੀ ਹੈ। ਉਹ ਇਹਦੇ ਚੋਂ ਆਪਦਾ ਸਿਆਸੀ ਫਾਇਦਾ ਦੇਖ ਰਹੇ ਨੇ। ਉਹ ਸਿੱਧੇ ਤੌਰ ਤੇ ਕਹਿੰਦੇ ਨੇ, ਕਹਿੰਦੇ ਕਿ ਆਖਰ Bajwa ਦੀ ਨੇੜਤਾ ਬੀਜੇਪੀ ਦੇ ਨਾਲ ਕੋਲੇ ਨਜ਼ਰ ਆ ਰਹੀ ਹੈ, ਇਸ ਕਰਕੇ ਹੀ ਇਹ ਐਫ ਆਈ ਆਰ ਹੈ ਜਿਹੜੀ ਉਹ ਦਰਜ ਹੁੰਦੀ ਹੈ। ਹੁਣ ਇਹ ਤੋਂ ਬਾਅਦ ਜਵਾਬ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ Bajwa ਤੋਂ ਲੈਣਾ ਵੀ ਬਣਦਾ ਸੀ। ਜਦੋਂ ਮੈंने ਪ੍ਰਤਾਪ Bajwa ਨੂੰ ਇਹ ਦੋਹੇ ਬਿਆਨਾਂ ਦੇ ਬਾਰੇ ਪੁੱਛਿਆ ਕਿ ਤੁਹਾਡੀ ਐਪਲੀਕੇਸ਼ਨ ਤੇ ਇੰਨੀ ਜਲਦੀ ਕਾਰਵਾਈ ਹੋ ਕਿਵੇਂ ਗਈ, ਕਿ ਹਰਪਾਲ Chima ਜਾਂ ਅਮਨ ਅਰੋੜਾ ਜਾਂ ਕਈ ਆਮ ਆਦਮੀ ਪਾਰਟੀ ਸਮੁੱਚੀ ਇਹ ਸਵਾਲ ਚੁੱਕ ਰਹੀ ਹੈ ਕਿ ਪ੍ਰਤਾਪ Bajwa ਦੀ ਨੇੜਤਾ ਬੀਜੇਪੀ ਦੇ ਨਾਲ ਤੇ ਬੀਜੇਪੀ ਕਿਉਂਕਿ ਕੇਂਦਰ ਦੇ ਵਿੱਚ ਹੈ ਤੇ ਯੂਟੀ ਕੇਂਦਰ ਦੇ ਅੰਦਰ ਦੇ ਅੰਡਰ ਆਉਂਦੀ ਹੈ, ਤਾਂ ਇਸ ਕਰਕੇ ਐਫ ਆਈ ਆਰ ਜਲਦੀ ਦਰਜ ਹੋ ਗਈ। ਤਾਂ ਪ੍ਰਤਾਪ Bajwa ਦਾ ਇਹ ਤਰਕ ਸੀ, ਉਹ ਕਹਿੰਦੇ ਵੀ ਜੇਕਰ ਇਸ ਤਰ੍ਹਾਂ ਦੇ ਨਾਲ ਹੈ ਕਿ ਸਰਕਾਰਾਂ ਮੇਰੀਆਂ ਮਦਦ ਕਰ ਰਹੀਆਂ ਨੇ ਤਾਂ ਮੇਰੇ ਵੇਲੇ ਕਿਹੜਾ ਆਖਰ ਪਾਕਿਸਤਾਨ ਦੀ ਸਰਕਾਰ ਸੀਗੀ ਉਸ ਸਮੇਂ ਦੇ ਦੌਰਾਨ ਕਿ ਮੇਰੇ ਉੱਤੇ ਐਫ ਆਈ ਆਰ ਦਰਜ ਹੋਈ। ਪ੍ਰਤਾਪ Bajwa ਬੜੇ ਖੁਸ਼ ਨਜ਼ਰ ਆਏ, ਕਹਿੰਦੇ ਮੈਂ ਵੀ ਇਸੇ ਤਰ੍ਹਾਂ ਦੇ ਨਾਲ ਇਹਨਾਂ ਦੀ ਵੀ ਇਸੇ ਤਰ੍ਹਾਂ ਦੇ ਨਾਲ ਇੰਟਰੋਗੇਸ਼ਨ ਹੋਣੀ ਹੈ, ਇਸੇ ਤਰ੍ਹਾਂ ਦੇ ਨਾਲ ਇਨਵੈਸਟੀਗੇਸ਼ਨ ਹੋਣੀ ਹੈ। ਯਾਨੀ ਕਿ ਉਹਨਾਂ ਦੀ ਮੁਸਕਰਾਹਟ ਕਿਤੇ ਨਾ ਕਿਤੇ ਜ਼ਾਹਰ ਕਰਦੀ ਸੀ ਕਿ ਉਹਨਾਂ ਨੂੰ ਕਿਸ ਕਦਰ ਉਸ ਐਫ ਆਈ ਆਰ ਦੀ ਪੀੜਾ ਵੀ ਹੋਈ ਹੈ ਤੇ ਆਖਰ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਇਹ ਬਿਆਨ ਕੀ ਸੀ? ਬਿਆਨ ਉਹਨਾਂ ਦਾ, ਉਹਨਾਂ ਨੇ ਕਿਹਾ ਕਿ ਸਿਰ ਸਰਲ ਰੂਪ 'ਚ ਇਹ ਸੀ ਕਿ ਉਹਨਾਂ ਨੇ ਇਸ ਚੀਜ਼ ਦੀ ਨਿਖੇਧੀ ਕਰੀ ਸੀ ਜੋ ਐਕਟ ਹੋਇਆ ਪੂਰਾ ਬਿਕਰਮ ਮਜੀਠੀਆ ਦੇ ਘਰੇ, ਪਰ ਮੈਂ ਬਿਕਰਮ ਮਜੀਠੀਆ ਦੇ ਖਿਲਾਫ ਹਾਂ।
ਇਸੇ ਚੀਜ਼ ਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਹ ਸੋਚ ਰਹੀ ਹੈ ਹੁਣ ਕਿ ਜੇਕਰ ਸਾਡੇ ਤੇ ਇਹ ਐਫ ਆਈ ਆਰ ਹੋ ਵੀ ਗਈ ਤਾਂ ਸਾਡੇ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਸਿਆਸੀ ਤੌਰ ਦੇ ਉੱਤੇ ਬਹੁਤ ਵੱਡਾ ਫਾਇਦਾ ਹੋ ਸਕਦਾ। ਹੁਣ ਆਮ ਆਦਮੀ ਪਾਰਟੀ ਜਾਂ ਕਹੀਏ ਕਿ ਹਰਪਾਲ Chima ਦੀ ਵੀ ਜੇ ਗੱਲ ਕਰੀਏ, ਹਰਪਾਲ Chima ਦਾ ਇੱਥੇ ਤੱਕ ਕਹਿੰਦੇ ਨਜ਼ਰ ਆਏ ਕਿ ਜੇਕਰ ਮੇਰੀ ਗ੍ਰਿਫਤਾਰੀ ਵੀ ਹੋ ਜਾਂਦੀ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਖੁਸ਼ੀ-ਖੁਸ਼ੀ ਜਾਊਂਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਇਸ ਇਹ ਗ੍ਰਿਫਤਾਰੀ ਹੁੰਦੀ ਹੈ ਤਾਂ ਵੱਡੇ ਤੌਰ ਦੇ ਉੱਤੇ ਉਹਨਾਂ ਨੂੰ ਕਹਿਣਾ ਸੌਖਾ ਹੋ ਜਾਊਗਾ ਕਿ ਹੈ ਨਾ ਹੈ, ਉਹ ਉਹਨਾਂ ਦੇ ਇੰਟਰਨਲ ਤੌਰ ਤੇ ਹੈ ਜੇ ਆਪਾਂ ਦੇਖੀਏ, ਪਰ ਉਹਨਾਂ ਦੇ ਕੋਲ ਇੱਕ ਤਰਕ ਹੋ ਜਾਊਗਾ ਕਿ ਬੀਜੇਪੀ ਦੇ ਨਾਲ ਸਾਂਝ ਪ੍ਰਤਾਪ Bajwa ਦੀ ਜ਼ਿਆਦਾ ਹੈ, ਇਸ ਕਰਕੇ ਸਾਡੀ ਗ੍ਰਿਫਤਾਰੀਆਂ ਹੋ ਗਈਆਂ, ਸਾਡੇ ਉੱਤੇ ਕਾਰਵਾਈ ਹੋ ਗਈ। ਹਾਲਾਂਕਿ ਪ੍ਰਤਾਪ Bajwa ਇਹ ਮੰਨਦੇ ਨੇ ਕਿ ਉਹਨਾਂ ਦੇ ਫੈਕਟਸ ਬੜੇ ਸਟਰੋਂਗ ਨੇ, ਇਸ ਕਰਕੇ ਕਾਰਵਾਈ ਹੋਈ ਹੈ। ਵਿਧਾਨ ਸਭਾ ਸੈਸ਼ਨ ਦੇ ਵਿੱਚ ਜੇ ਦੇਖੀਏ ਤਾਂ ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਬਹੁਤ ਅਟੈਕਿੰਗ ਮੋਡ 'ਚ ਨਜ਼ਰ ਆਏ ਪ੍ਰਤਾਪ Bajwa ਦੇ ਉੱਤੇ, ਤੇ ਇਹ ਸਾਰੇ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਿੱਧੇ ਤੌਰ ਤੇ ਹੈ ਦੋਨੇ ਧਿਰਾਂ ਅੱਜ ਮੁਸਕਰਾ ਰਹੀਆਂ ਸੀ। ਮੁਸ਼ਕਿਲਾਂ ਕਿੰਨੀਆਂ ਵਧਣਗੀਆਂ ਕਹਿਣਾ ਮੁਸ਼ਕਿਲ ਹੈ, ਪਰ ਇਹਦੇ ਵਿੱਚ ਇਹ ਵੀ ਹੈ ਕਿ ਇਸ ਜਾਂਚ ਦੇ ਘੇਰੇ ਦੇ ਵਿੱਚ ਜੇਕਰ ਅੱਗੇ ਵੱਧਦਾ ਤਾਂ ਪ੍ਰਤਾਪ Bajwa ਦਾ ਦਾਅਵਾ ਇਹ ਹੈ ਕਿ ਹੋਰ ਵੀ ਇਹਨਾਂ ਦੇ ਵੱਡੇ ਲੀਡਰ ਫਸ ਸਕਦੇ ਨੇ, ਚਾਹੇ ਗੱਲ ਉਹਨਾਂ ਨੇ ਮੁੱਖ ਮੰਤਰੀ ਦੀ ਕਰੀ, ਚਾਹੇ ਅਰਵਿੰਦ ਕੇਜਰੀਵਾਲ ਦੀ ਕਰੀ। ਪਰ ਇਹਨਾਂ ਸਾਰਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਪੂਰੇ ਹਾਲਾਤ ਬਣੇ ਨੇ ਤਾਂ ਕਹਿ ਸਕਦੇ ਹਾਂ ਐਫ ਆਈ ਆਰ ਨੰਬਰ ਸਤੱਤਰ ਸਿਆਸੀ ਭਵਿੱਖ ਵੀ ਤੈਅ ਕਰੂਗੀ। ਐਫ ਆਈ ਆਰ ਨੰਬਰ ਸਤੱਤਰ ਆਖਰ ਪ੍ਰਤਾਪ Bajwa ਦੀ ਖੁਸ਼ੀ ਦਾ ਕਾਰਨ ਬਣੀ ਹੈ। ਐਫ ਆਈ ਆਰ ਨੰਬਰ ਸਤੱਤਰ ਪਰੇਸ਼ਾਨੀ ਦਾ ਕਾਰਨ ਦੀ ਜਗ੍ਹਾ ਤੇ ਖੁਸ਼ੀ ਦਾ ਕਾਰਨ ਤੇ ਇੱਕ ਸਿਆਸੀ ਐਡਵਾਂਟੇਜ ਵੀ ਬਣੀ ਹੈ ਆਮ ਆਦਮੀ ਪਾਰਟੀ ਦੇ ਲਈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਦੇਖੀਏ, ਸਿਆਸੀ ਲੀਡਰ ਹਮੇਸ਼ਾ ਆਪਦਾ ਮੁਨਾਫਾ ਦੇਖਦੇ ਨੇ, ਜਾਂ ਭਾਵੇਂ ਮਾਮਲਾ ਕਿਉਂ ਨਾ ਦਰਜ ਹੋ ਜੇ, ਮਾਮਲੇ ਦਰਜ ਤੋਂ ਘਬਰਾਉਂਦੇ ਨੇ ਤੁਹਾਡੇ ਮੇਰੇ ਵਰਗੇ ਲੋਕ ਜਾਂ ਆਮ ਲੋਕ, ਜਿਨ੍ਹਾਂ ਨੂੰ ਇਹ ਲੱਗਦਾ ਕਿ ਆਖਰ ਜੇਕਰ ਇੱਕ ਵਾਰੀ ਪਰਚਾ ਦਰਜ ਹੋ ਗਿਆ ਤਾਂ ਆਖਰ ਉਹਨਾਂ ਨੂੰ ਕਿਹੜਾ ਕੋਰਟਾਂ ਕਚਹਿਰੀਆਂ ਦੇ ਚੱਕਰਾਂ 'ਚ ਪਊ, ਵਕੀਲਾਂ ਦੇ ਚੱਕਰਾਂ 'ਚ ਪਊ। ਪਰ ਸਿਆਸੀ ਲੋਕਾਂ ਵਾਸਤੇ ਇਹ ਹਮੇਸ਼ਾ ਪਰਚੇ ਐਡਵਾਂਟੇਜ ਲੈ ਕੇ ਆਉਂਦੇ ਨੇ, ਭਾਵੇਂ ਉਹ ਕਿਸੇ ਵੀ ਰੂਪ ਦਾ ਹੋਵੇ। ਕਮੈਂਟ ਕਰਕੇ ਆਪਦੀ ਰਾਏ ਸਾਂਝੀ ਕਰਿਓ, ਤੁਸੀਂ ਵੀ ਕੀ ਸੋਚਦੇ ਹੋ। ਪਰ ਨਾਲ ਨਾਲ ਗੱਲ ਇਹ ਵੀ ਹੈ ਕਿ ਆਖਰ ਇਸ ਪੂਰੀ ਘੜੀ ਦਾ ਆਉਂਦੇ ਦਿਨਾਂ ਦੇ ਦੌਰਾਨ ਵੀ ਲੱਗਦਾ ਹੈ ਕਿ ਕਈ ਇੰਟਰਸਟਿੰਗ ਪੁਆਇੰਟਸ ਤੇ ਇੰਟਰਸਟਿੰਗ ਫੈਕਟਸ ਦੇਖਣ ਨੂੰ ਮਿਲਣਗੇ।